ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਪਿਆਜ਼ ਤੇ ਸਿਰਕਾ। ਇਹ ਬਹੁਤ ਹੀ ਸਵਾਦਿਸ਼ਟ ਪਿਆਜ਼ ਸਾਡਾ ਬਣ ਕੇ ਤਿਆਰ ਹੁੰਦਾ। ਇਹ ਜ਼ਿਆਦਾਤਰ ਆਪਾਂ ਜਦੋਂ ਰੈਸਟੋਰੈਂਟ 'ਚ ਜਾਂਦੇ, ਆਪਾਂ ਨੂੰ ਉੱਥੇ ਜ਼ਿਆਦਾ ਦੇਖਣ ਨੂੰ ਮਿਲਦਾ। ਆਪਾਂ ਇਹਨੂੰ ਘਰ ਦੇ ਵਿੱਚ ਵੀ ਆਸਾਨੀ ਨਾਲ ਬਣਾ ਕੇ 10 ਦਿਨ ਵਾਸਤੇ ਸਟੋਰ ਜਿਹੜਾ ਆਪਾਂ ਕਰਕੇ ਰੱਖ ਸਕਦੇ ਹਾਂ। ਜਿਹੜਾ ਪਿਆਜ਼ ਦਾ ਸਿਰਕਾ ਅਸੀਂ ਸਮਾਨ ਜਿਹੜਾ ਤਿਆਰ ਕਰ ਲਿਆ ਤੇ ਇਹਨੂੰ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਉਸੇ ਤਰ੍ਹਾਂ ਹੀ ਸਵਾਦਿਸ਼ਟ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੇ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਆਪਾਂ ਨੇ ਪਿਆਜ਼, ਅਦਰਕ, ਦਾਲਚੀਨੀ, ਕਾਲੀ ਮਿਰਚ, ਲੌਂਗ, ਤੇਜ ਪੱਤਾ, ਸਿੰਪਲ ਪਾਣੀ, ਹਰੀ ਮਿਰਚ, ਨਮਕ ਤੇ ਅਦਰਕ ਨੂੰ ਅਸੀਂ ਛੋਟੇ ਪੀਸਾਂ 'ਚ ਕੱਟ ਲਿਆ ਤੇ ਇੱਕ ਲਈ ਅਸੀਂ ਛੋਟੇ ਸਾਈਜ਼ ਦੀ ਚੁਕੰਦਰ ਤੇ ਅੱਧਾ ਗਲਾਸ ਲਿਆ ਸੀ ਸਿਰਕੇ ਦਾ। ਪਿਆਜ਼ਾਂ ਨੂੰ ਅਸੀਂ ਮੋਟੇ ਸਾਈਜ਼ ਦੇ ਵਿੱਚ ਕੱਟ ਲਿਆ। ਹੁਣ ਆਪਾਂ ਇਹਨੂੰ ਇੱਕ ਕੱਚ ਦੇ ਭਾਂਡੇ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਅਸੀਂ ਬਹੁਤ ਹੀ ਸਵਾਦਿਸ਼ਟ ਤਿਆਰ ਕਰ ਸਕਦੇ ਹਾਂ। ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਤੇ ਨਾਲ ਪਾਵਾਂਗੇ ਅਸੀਂ ਚੁਕੰਦਰ। ਚੁਕੰਦਰ ਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਹੁਣ ਪਾਤੇ ਆਪਾਂ ਨੇ ਮਸਾਲੇ, ਤੇਜ ਪੱਤਾ, ਦਾਲਚੀਨੀ, ਕਾਲੀ ਮਿਰਚ ਤੇ ਲੌਂਗ। ਤੇ ਲੰਬੇ ਪੀਸਾਂ ਦੇ ਵਿੱਚ ਅਸੀਂ ਕੱਟ ਲਿਆ ਅਦਰਕ ਨੂੰ ਤੇ ਨਾਲ ਹੀ ਪਾਤਾ ਅਦਰਕ। ਚਾਰ ਲਈ ਅਸੀਂ ਹਰੀ ਮਿਰਚ, ਉਹਨਾਂ ਨੂੰ ਅਸੀਂ ਚੀਰ ਲਾ ਕੇ ਪਾਇਆ। ਇੱਕ ਲਿਆ ਅਸੀਂ ਬੜਾ ਚਮਚ ਨਮਕ ਦਾ। ਨਮਕ ਆ ਜਿਹੜਾ ਆਪਾਂ ਲੋੜ ਦੇ ਅਨੁਸਾਰ ਪਾ ਸਕਦੇ ਹਾਂ। ਅੱਧਾ ਚਮਚ, ਅੱਧਾ ਗਲਾਸ ਲਿਆ ਅਸੀਂ ਸਿਰਕੇ ਦਾ ਤੇ ਅੱਧਾ ਗਲਾਸ ਹੀ ਲਿਆ ਅਸੀਂ ਪਾਣੀ ਦਾ। ਜਿਹੜੇ ਸਾਡੇ ਪਿਆਜ਼ ਆ, ਉਹ ਪੂਰੀ ਤਰ੍ਹਾਂ ਵਿੱਚ ਪਾਣੀ ਤੇ ਸਿਰਕੇ ਦੇ ਡਿੱਪ ਹੋ ਗਏ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਜਿਹੜਾ ਨਮਕ ਹੈ ਤੇ ਜਿਹੜੇ ਹੋਰ ਮਸਾਲੇ ਆ, ਉਹ ਮਿਕਸ ਹੋ ਜਾਣ। ਇਹਨੂੰ ਅਸੀਂ ਬਹੁਤ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਅਸੀਂ ਇਹਨੂੰ ਕੱਚ ਦੇ ਭਾਂਡੇ ਵਿੱਚ ਪਾਈਏ ਤਾਂ ਜ਼ਿਆਦਾ ਵਧੀਆ। ਤੇ ਇਹ ਅਸੀਂ 10 ਦਿਨ, 20 ਦਿਨ ਵਾਸਤੇ ਅਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਸਿਰਕਾ ਜਿਹੜਾ ਸਾਡੀ ਉਹ ਪਾਚਨ ਸ਼ਕਤੀ ਨੂੰ ਠੀਕ ਕਰਦਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ ਤੇ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਸਿਰਕੇ ਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਆ ਤੇ ਕੱਚੇ ਪਿਆਜ਼ ਦੇ ਵੀ ਬਹੁਤ ਜ਼ਿਆਦਾ ਫਾਇਦੇ ਆ। ਜਿਸ ਤਰ੍ਹਾਂ ਆਪਾਂ ਦਾਲਚੀਨੀ ਪਾਈ, ਉਹਦੇ ਵੀ ਆਪਾਂ ਨੂੰ ਬਹੁਤ ਫਾਇਦੇ ਆ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।